ਸਵਾਗਤ ਹੈ ਸਭ ਦਾ ਤੇ ਮੈਂ ਹਾਂ ਸੁੱਖਾ ਖੇੜੀਵਾਲਾ। ਸਿੱਧੂ ਮੂਸੇਵਾਲੇ ਦੀ ਉਸ ਥਾਂ ਤੇ ਖੜ੍ਹਿਆ ਜਿੱਥੇ ਉਸ ਦੀ ਯਾਦਗਾਰ ਬਣਾਈ ਗਈ ਹੈ, ਪਰ ਹੁਣ ਇਸ ਯਾਦਗਾਰ ਨੂੰ ਇੱਕ ਨਵੀਂ ਲੁੱਕ, ਜਿਵੇਂ ਛੋਟੇ ਮੂਸੇਵਾਲੇ ਦੀ ਆਮਦ ਹੋਈ ਆ, ਘਰ ਦੇ ਵਿੱਚ ਦਾਖਲਾ ਹੋਇਆ, ਤਾਂ ਜਿਹੜਾ ਹੈਗਾ ਉਸ ਦੇ ਥਾਂ ਨੂੰ ਵੀ ਇੱਕ ਨਵੀਂ ਲੁੱਕ ਜਿਹੜੀ ਹੈਗੀ ਆ ਉਹ ਦਿੱਤੀ ਜਾਣ ਲੱਗੀ ਆ। ਦੇਖ ਸਕਦੇ ਹੋ ਕਿ ਜਿਸ ਥਾਂ ਤੇ ਯਾਦਗਾਰ ਬਣੀ ਹੋਈ ਆ ਉਸ ਥਾਂ ਨੂੰ ਹੁਣ ਸਵਾਰਿਆ ਜਾ ਰਿਹਾ, ਦਿੱਖ ਵਧੀਆ ਬਣਾਈ ਜਾ ਰਹੀ ਹੈ, ਜਾਲੀਆਂ ਲਾਈਆਂ ਜਾ ਰਹੀਆਂ, ਮੋਡੀਫਾਈ ਕੀਤਾ ਜਾ ਰਿਹਾ ਤੇ ਇੱਕ ਵਧੀਆ ਕਹਿੰਦੇ ਇੱਥੇ ਪਾਰਕ ਬਣਾਇਆ ਜਾਏਗਾ ਤਾਂ ਜੋ ਲੋਕ ਜਿਹੜੇ ਨੇ ਦੂਰੋਂ ਨੇੜਿਓਂ ਆਉਂਦੇ ਨੇ ਉਹਨਾਂ ਨੂੰ ਘੱਟੋ ਘੱਟ ਬੈਠਣ ਦੇ ਲਈ ਇੱਕ ਸੋਹਣਾ ਮਾਹੌਲ ਜਿਹੜਾ ਹੈਗਾ ਸਿਰਜ ਕੇ ਦਿੱਤਾ ਜਾ ਸਕੇ, ਇੱਕ ਵਧੀਆ ਦਿੱਖ ਜਿਹੜੀ ਹੈਗੀ ਆ ਉਹ ਬਣਾ ਕੇ ਦਿੱਤੀ ਜਾ ਸਕੇ। ਦੇਖ ਸਕਦੇ ਹੋ ਕਿ ਲਗਾਤਾਰ ਜਿਹੜਾ ਕੰਮ ਹੈ ਉਹ ਚੱਲ ਰਿਹਾ ਆ। ਇੱਕ ਬਾਉਂਡਰੀ ਜਿਹੜੀ ਹੈਗੀ ਉਹ ਕੀਤੀ ਜਾ ਰਹੀ ਆ, ਜਾਲੀਆਂ ਲਗਾ ਕੇ ਬੜੇ ਵਧੀਆ ਤਰੀਕੇ ਦੇ ਨਾਲ ਜਿਹੜਾ ਹੈਗਾ ਸਜਾਇਆ ਜਾ ਰਿਹਾ। ਤੇ ਤਸਵੀਰਾਂ ਨੇ ਮੂਸੇ ਪਿੰਡ ਦੀਆਂ, ਉਸ ਥਾਂ ਦੀਆਂ ਜਿੱਥੇ ਕਿ ਯਾਦਗਾਰ ਜਿਹੜੀ ਹੈਗੀ ਆ ਸਿੱਧੂ ਦੀ ਬਣਾਈ ਗਈ ਹੈ, ਜਿੱਥੇ ਸਟੈਚੂ ਜਿਹੜਾ ਹੈਗਾ ਸਿੱਧੂ ਦਾ ਲਗਾਇਆ ਗਿਆ, ਉਸ ਥਾਂ ਤੇ ਇਹ ਤਿਆਰੀਆਂ ਜਿਹੜੀਆਂ ਉਹ ਚੱਲ ਰਹੀਆਂ ਨੇ। ਛੋਟੇ ਸਿੱਧੂ ਦੇ ਆਉਣ ਤੇ ਹੀ ਜਿਹੜਾ ਹੈਗਾ ਹੁਣ ਜੋਰਾਂ ਸ਼ੋਰਾਂ ਦੇ ਨਾਲ ਇਸ ਥਾਂ ਜਿਹੜਾ ਹੈਗਾ ਸਵਾਰਨ ਦੇ ਲਈ ਕੰਮ ਚੱਲ ਰਿਹਾ ਆ। ਦੇਖ ਸਕਦੇ ਹੋ ਕਿ ਲੋਹੇ ਦੇ ਜਾਲ ਤੇ ਜਾਲੀਆਂ ਜਿਹੜੀਆਂ ਨੇ ਬੜੇ ਵਧੀਆ ਤਰੀਕੇ ਨਾਲ ਬਾਉਂਡਰੀਆਂ ਕੀਤੀਆਂ ਜਾ ਰਹੀਆਂ ਨੇ, ਬੜੇ ਵਧੀਆ ਤਰੀਕੇ ਨਾਲ ਕੰਮ ਕੀਤਾ ਜਾ ਰਿਹਾ ਆ। ਹਾਲਾਂਕਿ ਬਹੁਤ ਤੇਜ਼ੀ ਦੇ ਨਾਲ ਜਿਹੜਾ ਇਹ ਕੰਮ ਕੀਤਾ ਜਾ ਰਿਹਾ। ਦੇਖ ਸਕਦੇ ਹੋ ਕਿ ਬਾਉਂਡਰੀ ਕੀਤੀ ਜਾ ਰਹੀ ਹੈ ਤੇ ਬਾਉਂਡਰੀ ਬੜੀ ਖੂਬਸੂਰਤ, ਬੜੇ ਵਧੀਆ ਤਰੀਕੇ ਨਾਲ ਜਾਲੀ ਜਿਹੜੀ ਹੈਗੀ ਆ ਉਹ ਵੈਲਡ ਕਰਕੇ ਇੱਥੇ ਲਗਾਈਆਂ ਜਾ ਰਹੀਆਂ ਨੇ। ਇੱਕ ਬਾਉਂਡਰੀ ਕੀਤੀ ਜਾ ਰਹੀ ਹੈ ਤੇ ਇਸ ਤੋਂ ਬਾਅਦ ਫਿਰ ਕਿਹਾ ਜਾ ਰਿਹਾ ਕਿ ਇੱਥੇ ਬੜਾ ਵਧੀਆ ਇੱਕ ਪਾਰਕ ਜਿਹੜਾ ਹੈਗਾ ਉਹ ਬਣਾਇਆ ਜਾਏਗਾ, ਘਾਹ ਲਾਇਆ ਜਾਏਗਾ, ਜਿਹੜੇ ਬੂਟੇ ਲਾਏ ਜਾਣਗੇ ਖੂਬਸੂਰਤ ਤੇ ਇੱਥੇ ਇੱਕ ਬੜਾ ਵਧੀਆ ਮਾਹੌਲ ਸਿਰਜਿਆ ਜਾਏਗਾ, ਘਾਹ ਲਾਇਆ ਜਾਏਗਾ। ਹਰ ਇੱਕ ਕਹਿ ਸਕਦੇ ਹਾਂ ਕਿ ਵਧੀਆ ਜਿਹੜੇ ਪ੍ਰਬੰਧ ਕੀਤੇ ਜਾਣ ਲੱਗੇ ਨੇ। ਤਿਆਰੀਆਂ ਦੇਖ ਸਕਦੇ ਹੋ, ਜਿਵੇਂ ਹੀ ਛੋਟਾ ਸ਼ੁਭਦੀਪ ਹਵੇਲੀ ਵਿੱਚ ਆਉਂਦਾ ਆ ਤਾਂ ਉਸ ਦੀ ਜਿਹੜੀ ਯਾਦਗਾਰ ਵੱਡੇ ਸਿੱਧੂ ਦੀ ਉਸ ਨੂੰ ਹੁਣ ਸਵਾਰਨ ਦਾ ਕੰਮ ਲਗਾਤਾਰ ਜਿਹੜਾ ਕੀਤਾ ਜਾ ਰਿਹਾ। ਤੇ ਜਿਹੜੀ ਬਾਉਂਡਰੀ ਪਹਿਲਾਂ ਦੇਖਦੇ ਸੀ ਉੱਥੇ ਭਰੋ ਪਾ ਕੇ ਉਸ ਨੂੰ ਵਧੀਆ ਤਰੀਕੇ ਨਾਲ ਬਣਾ ਕੇ, ਤਾਂ ਹੁਣ ਬਾਉਂਡਰੀ ਵਾਲ ਜਿਹੜੀ ਹੈਗੀ ਆ ਡਿਜ਼ਾਈਨਿੰਗ ਜਾਲੀਆਂ ਲਾ ਕੇ ਉਹ ਕੀਤੀ ਜਾ ਰਹੀ ਆ ਤਾਂ ਜੋ ਜਿਹੜੇ ਲੋਕ ਨੇ ਘੱਟੋ ਘੱਟ ਉਹਨਾਂ ਨੂੰ ਆਣ ਕੇ ਬੜਾ ਵਧੀਆ ਜਿਹੜਾ ਹੈਗਾ ਉਹ ਲੱਗੇ। ਤੇ ਦੇਖ ਸਕਦੇ ਹੋ ਕਿ ਇਹ ਤਸਵੀਰਾਂ ਦੇ ਵਿੱਚ ਤਸਵੀਰਾਂ ਦੇਖ ਰਹੇ ਹੋ ਕਿ ਕਿਸ ਤਰ੍ਹਾਂ ਜਿਹੜਾ ਹੈਗਾ ਕੰਮ ਚੱਲ ਰਿਹਾ ਹੈ।
ਬਿਲਕੁਲ ਜੀ, ਇੱਥੇ ਮਿਸਤਰੀ ਵੀ ਮੌਜੂਦ ਆ। ਸੁਖਵਿੰਦਰ ਨੂੰ ਕਹੂੰਗਾ ਇੱਧਰ ਜ਼ਰੂਰ ਦਿਖਾਇਆ ਜਾਵੇ। ਬ੍ਰਦਰ, ਕਿਵੇਂ ਦੇਖਦੇ ਹੋ, ਬੜਾ ਬਹੁਤ ਜਲਦੀ ਦਾ ਜਿਹੜਾ ਕੰਮ ਕੀਤਾ ਜਾ ਰਿਹਾ ਹਨਾ, ਬਾਉਂਡਰੀ ਕੀਤੀ ਜਾ ਰਹੀ ਆ ਫਰੇਮਲੈਸ, ਕਿਵੇਂ ਦੇਖਦੇ ਹੋ?
ਵਧੀਆ ਦੇਖਦੇ ਆਂਗੇ, ਬਹੁਤ ਵਧੀਆ ਕੰਮ ਹੋ ਰਿਹਾ ਹੈਗਾ। ਇਸ ਨੂੰ ਚੰਗੇ ਤਰੀਕੇ ਨਾਲ ਤਿਆਰ ਕਰ ਰਹੇ ਨੇ। ਵਧੀਆ ਪਾਰਕ ਵਗੈਰਾ ਬਣੂਗਾ।
ਜੀ।
ਸਾਰਿਆਂ ਦੀ ਸਹੂਲਤ ਵਾਸਤੇ ਇੱਥੇ ਕੰਮ ਕਰ ਰਹੇ ਆ।
ਕੀ ਕੀ ਚੀਜ਼ ਨਵੀਂ ਦੇਖਣ ਨੂੰ ਮਿਲੂ ਲੋਕਾਂ ਨੂੰ ਇੱਥੇ?
ਇੱਥੇ ਪਾਰਕ ਮਾਰੂਗਾ, ਲਾਈਟਾਂ ਵਗੈਰਾ ਲੱਗਣਗੀਆਂ, ਇੱਥੇ ਝੂਲੇ ਵਗੈਰਾ ਸਾਰਾ ਕੁਝ ਕੰਮ ਹੋਊਗਾ, ਬਹੁਤ ਸੋਹਣਾ ਬਣੂਗਾ। ਇੱਥੇ ਜਿਹੜੇ ਆਉਂਦੇ ਨੇ ਦਰਸ਼ਕ ਦੇਖਣ, ਉਹਨਾਂ ਦੀ ਸਹੂਲਤ ਵਾਸਤੇ ਸਾਰਾ ਕੰਮ ਹੋ ਰਿਹਾ ਇਹ।
ਲੱਗਦਾ ਕਿ ਹੁਣ ਥੋੜਾ 2-3 ਦਿਨਾਂ ਤੋਂ ਤੇਜ਼ੀ ਨਾਲ ਹੋ ਰਿਹਾ ਕੰਮ।
ਹਾਂ, ਤੇਜ਼ੀ ਨਾਲ ਹੋ ਰਿਹਾ ਕੰਮ। ਇਸ ਦੇ ਕਹਿ ਰਹੇ ਨੇ ਕਿ ਵੀ ਸਿੱਧੂ ਦੇ ਜਨਮ ਦਿਨ ਤੇ ਪ੍ਰੋਪਰ ਤਿਆਰ ਕਰਕੇ ਇਹਨੂੰ ਸਹੀ ਕਰ ਦੇਣਗੇ, ਓਕੇ ਕਰ ਦੇਣਗੇ ਤਿਆਰ।
ਬਣਾ ਦੇਣਾ ਨਾ। ਇੱਕ ਤਾਂ ਬਾਉਂਡਰੀ ਹੋ ਗਈ ਹੈ ਨਾ, ਬੜਾ ਵਧੀਆ ਖੂਬਸੂਰਤ ਤਰੀਕੇ ਨਾਲ ਬਣਾਈਆਂ ਜਾ ਰਹੀਆਂ ਨੇ।
ਹਾਂ, ਇਹ ਚਾਰ ਚੁਫੇਰੇ ਜਾਲੀ ਲੱਗੇਗੀ, ਮੂਹਰੇ ਗੇਟ ਲੱਗੇਗਾ, ਇੱਥੇ ਪਾਰਕ ਬਣੇਗਾ, ਲਾਈਟਾਂ ਲੱਗਣਗੀਆਂ, ਕੁਰਸੀਆਂ ਵਗੈਰਾ ਲੱਗਣਗੀਆਂ ਉਰੇ ਬੈਠਣ ਵਾਸਤੇ, ਲੋਕਾਂ ਨੂੰ ਰੈਸਟ ਵਾਸਤੇ ਪਾਣੀ ਮਿਲੇਗਾ, ਸਭ ਕੁਝ ਮਿਲੇਗਾ ਉਰੇ।
ਕੀ ਬਾਤ ਹੈ,
ਬਹੁਤ ਹਾਂ, ਅੱਛੀ ਤਰੀਕੇ ਨਾਲ ਵਧੀਆ ਕਰ ਰਹੇ ਇੱਥੇ।
ਮਤਲਬ ਇੱਕ ਵਧੀਆ ਮਾਹੌਲ ਵਧੀਆ।
ਬਹੁਤ ਦੂਰੋਂ ਦੂਰੋਂ ਆਉਂਦੇ ਨੇ ਲੋਕ ਇੱਥੇ ਦੇਖਣ, ਉਹਨਾਂ ਵਾਸਤੇ ਹੋ ਰਿਹਾ ਇਹ ਸਭ ਕੁਛ।
ਤਾਂ ਚੰਗਾ ਆ ਨਾ।
ਹਾਂ, ਬਹੁਤ ਚੰਗਾ ਹੋ ਰਿਹਾ, ਬਹੁਤ ਵਧੀਆ ਹੋ ਰਿਹਾ ਹੈਗਾ, ਬਹੁਤ ਸੁੰਦਰ ਤਰੀਕੇ ਨਾਲ ਬਹੁਤ ਵਧੀਆ ਬਣਾ ਰਹੇ ਨੇ ਇਹਨੂੰ।
ਕੋਈ ਇਹਦਾ ਕੋਈ ਜਿਹੜਾ ਹੈਗਾ ਨਕਸ਼ਾ ਵਗੈਰਾ ਵੀ ਬਣਿਆ ਕੋਈ?
ਹਾਂ, ਆਰਕੀਟੈਕਟ ਨੇ ਬਣਵਾਇਆ ਹੈ ਨਕਸ਼ਾ ਸਾਰਾ ਕੁਝ, ਬਹੁਤ ਚੰਗੇ ਚੰਗੇ ਲਾਈਟਾਂ ਦੇ ਕੇ ਡੈਕੋਰੇਸ਼ਨ ਵਧੀਆ ਕਰਨਗੇ ਇਹਦੀ। ਬਹੁਤ ਚੰਗੇ ਤਰੀਕੇ ਨਾਲ ਸੋਹਣਾ ਕੰਮ ਹੋ ਰਿਹਾ।
ਇੱਥੋਂ ਲੋਕਲ ਹੀ ਹੋ ਰਿਹਾ ਕਿਤੋਂ ਬਾਹਰੋਂ?
ਨਾ, ਲੋਕਲ ਹੀ ਹੋ ਰਿਹਾ ਹੈਗਾ। ਜਿਹੜੀ ਲਾਈਟਿੰਗ ਵਗੈਰਾ ਹੋਊਗੀ ਉਹ ਬਾਹਰੋਂ ਆਊਗੀ ਇੱਥੇ, ਅਤੇ ਬਾਕੀ ਆਰਕੀਟੈਕਟ ਬਾਹਰ ਦਾ ਹੈਗਾ।
ਆਈਡੀਆ ਕੀ ਲੱਗਦਾ ਕਿੰਨੇ ਕੁ ਜਿਹੜੀ ਹੈਗੀ ਆ ਪੈਸਾ ਖਰਚ ਹੋ ਸਕਦਾ?
ਇਸ ਬਾਰੇ ਨਹੀਂ ਸਾਨੂੰ ਪਤਾ ਹੈਗਾ।
ਲੱਖਾਂ ਰੁਪਏ ਦਾ।
ਅਸੀਂ ਹਾਂ ਕੰਮ ਤਾਂ ਲੱਖਾਂ ਵਗੈਰਾ ਹੋਰ ਕੰਮ ਅੱਛੀ ਤਰ੍ਹਾਂ ਵਧੀਆ ਕੰਮ ਕਰਾ ਰਹੇ ਨੇ। ਸਾਨੂੰ ਕਿਹਾ ਗਾ ਬਹੁਤ ਚੰਗਾ, ਤੁਸੀਂ ਵਧੀਆ ਕੰਮ ਕਰਕੇ ਦੇਣਾ। ਆਹ ਜਿਹੜਾ ਕੰਮ ਹੋ ਰਿਹਾ ਹੈਗਾ ਆਪਣੇ ਮਾਨਸਾ 'ਚ ਇਹ ਕੰਮ ਨਹੀਂ ਹੈਗਾ ਇਹ। ਆਹ ਜਾਲੀ ਦਾ ਕੰਮ ਆਪਣੇ ਮਾਨਸਾ 'ਚ ਪਹਿਲੀ ਜਾਲੀ ਹੈ ਇਹ।
ਕੀ ਬਾਤ ਹੈ। ਕੀ ਬਾਤ ਹੈ। ਤੁਹਾਡੇ ਵੱਲੋਂ ਬਣਾਈ ਗਈ ਹੈ ਇਹ?
ਹਾਂ, ਆਪਣੇ ਵੱਲੋਂ ਬਣਾਈ ਗਈ ਹੈ।
ਪਹਿਲਾਂ ਕਿੱਥੇ ਦੇਖੀ ਗਈ ਹੈ ਇਹ?
ਪਹਿਲਾਂ ਅਸੀਂ ਬਾਹਰ ਮੋਹਾਲੀ ਬਣਾਈ ਸੀ।
ਅੱਛਾ ਅੱਛਾ, ਤੇ ਫਰਕ ਪਏਗਾ, ਬੜਾ ਵਧੀਆ ਦੇਖੋ ਬਣ ਜਾਏਗੀ ਜੀ।
ਹਾਂ, ਬਹੁਤ ਸੋਹਣਾ ਬਣ ਜਾਏਗਾ। ਪਹਿਲਾਂ ਇਹ ਇੰਨਾ ਨੀਵਾਂ ਸੀਗਾ ਇਹ, ਹੁਣ ਇਹ ਉੱਚਾ ਚੱਕ ਕੇ ਇਹਨੂੰ ਵਧੀਆ ਘਾਹ ਵਗੈਰਾ ਲੱਗੇਗਾ ਇੱਥੇ, ਕੁਰਸੀਆਂ ਵਗੈਰਾ ਲੱਗਣਗੀਆਂ ਇੱਥੇ, ਅਤੇ ਵਧੀਆ ਡੈਕੋਰੇਸ਼ਨ ਜਿੰਨੀ ਵੱਧ ਤੋਂ ਵੱਧ ਹੋਊਗੀ ਬਹੁਤ ਕਰਨਗੇ ਇਹਨੂੰ, ਬਹੁਤ ਤਿਆਰ ਕਰਨਗੇ।
ਕਿੰਨਾ ਕੁ ਸਮਾਂ ਲੱਗ ਸਕਦਾ ਲੋਕਾਂ ਨੂੰ ਲਈ?
ਇਹ ਮਹੀਨੇ 2 ਮਹੀਨੇ 'ਚ ਮੁਕੰਮਲ ਤਿਆਰ ਹੋ ਜਾਏਗਾ, 2 ਮਹੀਨੇ ਦੇ ਵਿੱਚ ਹੋ ਜਾਏਗਾ। ਇਸ ਦੇ ਜਨਮ ਦਿਨ 'ਤੇ ਕਰ ਰਹੇ ਨੇ ਇਹਨੂੰ ਤਿਆਰ ਪੁਸਤਕ।
ਬਿਲਕੁਲ ਜੀ, ਸਿੱਧੂ ਦੇ ਜਨਮ ਦਿਨ ਤੋਂ ਪਹਿਲਾਂ ਪਹਿਲਾਂ ਜਿਹੜਾ ਹੈਗਾ ਇਹ ਥਾਂ ਨੂੰ ਤਿਆਰ ਕਰਨਾ ਆ ਤੇ ਲੱਖਾਂ ਰੁਪਏ ਖਰਚ ਕਰਕੇ ਬਕਾਇਦਾ ਇਸ ਦਾ ਨਕਸ਼ਾ ਬਣਾਇਆ ਗਿਆ, ਬਕਾਇਦਾ ਆਰਕੀਟੈਕਟ ਤੋਂ ਕੰਮ ਕਰਵਾਇਆ ਗਿਆ ਅਤੇ ਹੁਣ ਜਿਹੜੀ ਇਹ ਦਿੱਖ ਦਿੱਤੀ ਜਾ ਰਹੀ ਹੈ, ਜਾਲੀਆਂ ਲਗਾਈਆਂ ਜਾ ਰਹੀਆਂ। ਕਹਿੰਦੇ ਪਹਿਲਾਂ ਪੰਜਾਬ ਦੇ ਸਿਰਫ ਮੋਹਾਲੀ ਸ਼ਹਿਰ ਦੇ ਵਿੱਚ ਹੀ ਲਗਾਈਆਂ ਗਈਆਂ ਸਨ, ਮਾਨਸਾ ਇਲਾਕੇ ਦੇ ਵਿੱਚ ਪਹਿਲੀ ਵਾਰ ਅਜਿਹਾ ਹੋਇਆ ਕਿ ਅਜਿਹੀ ਦਿੱਖ, ਅਜਿਹੀ ਬਾਉਂਡਰੀ ਜਿਹੜੀ ਕੀਤੀ ਜਾ ਰਹੀ ਹੈ। GS steel, ਇਹ ਕਹਿੰਦੇ ਸਾਡੀ ਦੁਕਾਨ ਦਾ ਨਾਮ ਲੈ ਦਿੱਤਾ ਜੀ, ਕੋਈ ਗੱਲ ਨਹੀਂ।
ਮਾਨਸਾ ਤੋਂ ਜਿਹੜੇ ਨੇ ਵਿਸ਼ੇਸ਼ ਤੌਰ ਤੇ ਜਿਹੜਾ ਹੈਗਾ ਇਹ ਕੰਮ ਕਰਦੇ ਨਜ਼ਰ ਆ ਰਹੇ ਨੇ। ਦੱਸ ਦਈਏ ਕਿ ਆਪਣੇ ਦਰਸ਼ਕਾਂ ਨੂੰ ਕਿ ਮਹੀਨੇ 2 ਮਹੀਨੇ ਦੇ ਵਿੱਚ, ਹਾਲਾਂਕਿ ਜਨਮ ਦਿਨ ਤੋਂ ਪਹਿਲਾਂ ਪਹਿਲਾਂ ਕਿਹਾ ਜਾ ਰਿਹਾ ਕਿ ਜਿਹੜੀ ਦਿੱਖ ਆ ਉਹ ਵੱਖਰੀ ਦਿੱਤੀ ਜਾਏਗੀ, ਲੱਖਾਂ ਰੁਪਏ ਖਰਚ ਕੇ ਬਾਹਰਲੀਆਂ ਲਾਈਟਾਂ ਲਗਾ ਕੇ, ਝੂਲੇ ਲਾ ਕੇ ਤੇ ਬੜਾ ਵਧੀਆ ਵਾ ਇੱਕ ਮਾਹੌਲ ਸਿਰਜਿਆ ਜਾਏਗਾ ਲੋਕਾਂ ਲਈ ਬੈਠਣ ਉੱਠਣ ਲਈ ਤੇ ਬੱਚਿਆਂ ਦੇ ਲਈ ਮਨੋਰੰਜਨ ਦੇ ਲਈ ਇੱਥੇ ਪਾਰਕ ਤੇ ਝੂਲੇ ਜਿਹੜੇ ਹੈਗੇ ਆ ਲਗਾਉਣ ਦੀ ਵਿਵਸਥਾ ਕੀਤੀ ਗਈ ਆ, ਬਕਾਇਦਾ ਨਕਸ਼ਾ ਬਣਵਾਇਆ ਗਿਆ। ਦੇਖਣਾ ਹੋਏਗਾ ਆਉਣ ਵਾਲੇ ਦਿਨਾਂ ਦੇ ਵਿੱਚ ਕਿੰਨੀ ਕੁ ਖੂਬਸੂਰਤ ਜਿਹੜੀ ਦਿੱਖ ਆ ਉਹ ਇੱਥੇ ਦੇਖਣ ਨੂੰ ਮਿਲੇਗੀ।